ਦੇਖੋ ਗੰਭੀਰ ਹੁੰਦੀ ਆ ਇਹ 'ਚ ਕੋਈ ਸ਼ੱਕ ਨਹੀਂ ਵੀ ਜਦੋਂ ਪਰਿਵਾਰ ਦਾ ਜੀ ਮਤਲਬ ਕਹਿਣ ਦਾ ਸਿਰਫ ਇਹ ਭਾਵਨਾ ਮੈਂ ਇਸ ਵੇਲੇ ਜਾਂ ਮੈਂ ਸਮਝ ਸਕਦਾ ਜਾਂ ਜਿਹੜਾ ਨਾਲ ਜੁੜਿਆ ਹੋਇਆ ਪਾਰਟੀ ਦੇ ਨਾਲ ਪਰਿਵਾਰ ਨਾਲ ਜੁੜਿਆ ਹੁੰਦਾ ਉਹ ਸਮਝ ਸਕਦਾ ਹੈ ਮਾਨ ਸਾਹਿਬ ਇਹ ਵਿਚਾਰਿਆਂ ਤੇ ਇਨਾਂ ਦਾ ਇਨਾਂ ਦਾ ਕੀ ਇਨਾਂ ਦਾ ਕੀ ਕਸੂਰ ਇਹ ਕਸੂਰ ਵੀ ਇਹ ਸਿਰਫ ਬੀਜੇਪੀ ਨਾਲ ਜਾਂ ਮੇਰੇ ਨਾਲ ਇਹ ਖੜੇ ਨਹੀਂ ਤੁਸੀਂ ਇਹ ਨਹੀਂ ਗੱਲ ਤੁਸੀਂ ਬਹੁਤ ਤਾਕਤ ਚੋਂ ਤੁਸੀਂ ਮੁੱਖ ਮੰਤਰੀ ਹੋ ਇਹ ਤਾਂ ਆਮ ਜਿਹਨੂੰ ਤੁਸੀਂ ਕਹਿੰਦੇ ਹੋ ਨਾ ਆਮ ਆਦਮੀ ਤੁਸੀਂ ਕਹਿੰਦੇ ਹੋ ਨਾ ਇਹ ਉਹ ਆਮ ਆਦਮੀ ਆ ਇਹਦਾ ਨਾ ਤੁਹਾਡਾ ਕੀ ਮਰਦਾ ਇਹਨਾਂ ਦੇ ਤਾਂ ਤੁਸੀਂ ਕੱਲ ਨੂੰ ਹੋਰ ਪਰਚਾ ਪਾ ਲਓ ਕੋਈ ਵੀ ਰਾਜਾ ਜਿਹੜਾ ਹੁੰਦਾ ਕੋਈ ਚੀਫ ਮਿਨਿਸਟਰ ਹੁੰਦਾ ਤੁਸੀਂ ਤਾਂ ਆਮ ਆਦਮੀ ਦੀ ਗੱਲ ਕੀਤੀ ਸੀ ਆ ਇਹ ਇਹ ਇਦੋਂ ਵੱਡੇ ਆਮ ਆਦਮੀ ਕੌਣ ਹੋ ਸਕਦੇ ਨੇ ਤੁਸੀਂ ਤਾਕਤ ਦਿਖਾਉਣੀ ਹੈ ਚੀ ਮਿਨਿਸਟਰੀ ਤਾਕਤ ਦਿਖਾਉਣੀ ਹੈ ਮੇਰੇ ਵਰਗੇ ਤੇ ਦਿਖਾਓ ਤੁਸੀਂ ਇੱਕ ਆਮ ਆਦਮੀ ਤੇ ਅੱਜ ਬੱਚੇ ਅੱਜ ਬੱਚੇ ਬੇਟੀਆਂ ਵਾਈਫ ਇਹਨਾਂ ਦੇ ਕੋਈ ਮਦਦ ਜਾਂ ਫਾਇਦਾ ਨਹੀਂ ਗੀ ਇੱਕ ਅੱਲਾ ਪਰਿਵਾਰ ਚ ਵੱਡਾ ਹੈ ਤੇ ਤੁਹਾਨੂੰ ਲੱਗਦਾ ਵੀ ਇਹ ਇਹ ਕਿਹੜੇ ਜੁਰਮ ਕਰਕੇ ਜੇ ਕਿਹੜੇ ਜ਼ਿੰਦਗੀ ਚ ਇੱਕ ਕੋਈ ਕਿਸੇ ਨੇ ਕਦੇ ਸ਼ਿਕਾਇਤ ਇਹਨਾਂ ਦੇ ਉੱਤੇ ਜਾਂ ਪਰਿਵਾਰ ਦੇ ਉੱਤੇ ਆਤਰੀ ਪਰਿਵਾਰ ਦੇ ਉੱਤੇ ਕੋਈ ਸ਼ਿਕਾਇਤ ਕਿਸੇ ਨੇ ਉਹ ਇਹ ਕਹਿਣ ਦੀ ਵੀ ਅਜੇ ਤੱਕ ਦਰਜ ਕੀਤੀ ਹੋ। ਪਰ ਕਿਉਂਕਿ ਮੇਰੇ ਦਾਦਾ ਜੀ ਸardar ਬੈਂ ਸਿੰਘ ਜੀ ਨਾਲ ਸਤਕਾਰ ਜੋ ਗੁਰਜਿੰਦਰ ਆਤਰੀ ਜੀ ਜਿਹੜੇ ਉਹਨਾਂ ਦੇ ਸਾਥੀ ਸੀ ਹਤਵਾਲ ਵੇਲੇ ਜਿਹੜੇ ਜ਼ਿਲ੍ਹਾ ਪ੍ਰਧਾਨ ਸੀ ਪਟਿਆਲੇ ਦੇ ਉਹਨਾਂ ਨੇ ਵੀ ਆਪਣੇ ਤੇ ਕਦੇ ਪੱਗ ਤੇ ਚਿੱਟੀ ਪੱਗ ਮੰਨਦੇ ਸੀ ਦਾਗ ਨਹੀਂ ਲੱਗਣ ਦਿੱਤਾ ਸੀ ਅੱਜ ਉਸੇ ਆਪਣੇ ਫਾਦਰ ਦੇ ਨਾਮ ਕਰਕੇ ਆਪਣੇ ਮੇਰਾ ਜੋ ਰਿਸ਼ਤਾ ਸੀ ਮੇਰੇ ਪਰਿਵਾਰ ਨਾਲ ਦਾਦਾ ਜੀ ਨਾਲ ਉਹ ਇਹ ਦਿਵਾ ਰਹੇ ਆ ਕਿ ਤੁਸੀਂ ਸਭ ਨੇ ਚੁਣਿਆ ਉਹਨਾਂ ਨੂੰ ਕੋਈ ਗੱਲ ਨਹੀਂ ਕੋਈ ਇਹਨਾਂ ਨੂੰ ਗਿਲਾ ਨਹੀਂ ਪਰ ਸਿਰਫ ਗੱਲ ਇੰਨੀ ਆ ਵੀ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਅਤਰੀ ਸਾਹਿਬ ਰਜੀਸ਼ ਅਤਰੀ ਅੱਜ ਇਹਨਾਂ ਨੂੰ ਤਾਂ ਲੋਕ ਯਾਦ ਕਰਨਗੇ ਅੱਜ ਪਟਿਆਲੇ ਦੇ ਮਾਨ ਸਾਹਿਬ ਤਨੂੰ ਤੇ ਜਿਹੜਾ ਤੁਸੀਂ ਪੁਲਿਸ ਰਾਜ ਰੱਖੇ ਕਰਤਤਾ ਉਹਨੂੰ ਲੋਕ ਹਰ ਅਦਿੰਦੂਗਾ ਠੀਕ ਆ ਤੁਸੀਂ ਰਾਜੇ ਨੂੰ ਤਾਕਤ ਆ ਮੂਰੇ ਆ ਕੇ ਨਹੀਂ ਬੋਲੂਗਾ ਪਰ ਇਹਨਾਂ ਨੂੰ ਦੇਖ ਕੇ ਇਹ ਚਿਹਰਾ ਮਸਮੂਹ ਚਿਹਰਾ ਦੇਖ ਕੇ ਹਰ ਪੰਜਾਬ ਦਾ ਹਰ ਨਾਗਰਿਕ ਤੁਹਾਨੂੰ ਫਿੱਟ ਲਾਣਤ ਪਾਊਗਾ ਇਹ ਜੀਆਂ ਗੱਲਾਂ ਨਾ ਕਰੋ ਕਿੰਨੀਆਂ ਦਰਸੀਸਾਂ ਲਾਉਂਗੇ ਕਿੰਨੀਆਂ ਵੱਧਵਾਵਾਂ ਮਾ ਲਓਂਗੇ ਇਹ ਜੀ ਲੋਕਾਂ ਤੋਂ ਕਿੱਥੇ ਭਰੋਗੇ ਤੁਹਾਡਾ ਵੀ ਪਰਵਾਹ ਨਾ ਤੁਹਾਡੇ ਵੀ ਬੱਚੇ ਆ ਤੁਸੀਂ ਇਹਨਾਂ ਦੇ ਬੱਚਿਆਂ ਨੂੰ ਇੱਕ دہشت ਦਾ ਮਾਹੌਲ ਆ ਜੀ ਕੋਈ ਕਹਿੰਦੇ ਘੰਟੀ ਵੱਜਦੀ ਆ ਬੈਲ ਵੱਜਦੀ ਆ ਤਾਂ ਉਹ ਬੱਚੇ ਜਿਹੜੇ ਨੇ ਉਹ ਆਪਣੇ ਬਾਪ ਲਈ ਫਿਕਰਮੰਦ ਹੋ ਜਾਂਦੇ ਆ ਵੀ ਅੱਜ ਕਿਹੜੀ ਪੁਲਿਸ ਆਉਗੀ ਚੱਕਣ ਤੇ ਇਸ ਕਰਕੇ ਤੁਸੀਂ ਇਹ ਚੀਜ਼ ਕਰਕੇ ਮੈਂ ਸਮਝਦਾ ਹਾਂ ਨਾ ਲਓ ਮਾਨ ਸਾਹਿਬ ਇਹ ਹਵਾਵਾਂ ਜਿਹੜੀਆਂ ਨੇ ਨਾ ਇਹ ਨਿਕਲੀਆਂ ਟੀਸ ਮੰਦੀ ਇਹ ਪੀੜੀਆਂ ਦਾ ਪੀੜੀਆਂ ਦੁੱਖ ਦਿੰਦੀਆਂ ਨੇ ਨਾਂ ਲੋਗੇ ਹਨ